I think being a parent ਸਭ ਤੋਂ ਡਿਫੀਕਲਟ ਟਾਈਮ ਜਿਹੜਾ ਅਸੀਂ ਸਭ ਫੇਸ ਕਰਦੇ ਹਾਂ, ਉਹ ਹੁੰਦਾ ਕਿ ਜਦੋਂ ਤੁਹਾਡਾ ਬੱਚਾ ਬਿਮਾਰ ਹੋਵੇ। ਤਾਂ ਇਹੀ ਸਭ ਅਸੀਂ ਫੇਸ ਕੀਤਾ। ਸੱਤ ਤਰੀਕ ਤੋਂ ਬੱਚੇ ਐਡਮਿਟ ਕਰਨੇ ਪਏ। ਸੱਤ ਤੋਂ ਅਸੀਂ ਆਏ ਹਾਂ ਘਰੇ ਬਾਰਾਂ ਤਰੀਕ ਨੂੰ, ਅਤੇ ਬੱਚਿਆਂ ਦੀ ਹਾਲਤ ਇੰਨੀ ਖਰਾਬ ਹੋ ਗਈ ਸੀ ਕਿ ਉਹਨਾਂ ਨੂੰ ਦੇਖ ਦੇਖ ਕੇ ਖੁਦ ਦਾ ਦਿਮਾਗ ਬੜਾ ਖਰਾਬ ਹੋ ਰਿਹਾ ਸੀ। ਫਿਰ ਬਾਰਾਂ ਤਰੀਕ ਦੇ ਆਸ-ਪਾਸ ਬੱਚੇ ਥੋੜ੍ਹੇ ਠੀਕ ਹੋਏ ਤਾਂ ਉਹਨਾਂ ਨੂੰ ਡਿਸਚਾਰਜ ਕਰਨਾ ਸੀ, ਤਾਂ Abigat ਥੋੜ੍ਹੀਆਂ ਪੇਂਟਿੰਗਸ ਵਗੈਰਾ ਬਣਾਉਣ ਲੱਗ ਗਈ ਇੱਥੇ ਬੈਠ ਕੇ, ਥੋੜ੍ਹਾ ਮਾਈਂਡ ਡਾਇਵਰਟ ਹੋ ਗਿਆ ਉਹਦਾ। ਅਦਰਵਾਈਜ਼ ਡਾਕਟਰਸ ਤੋਂ, ਇੰਜੈਕਸ਼ਨਸ ਤੋਂ ਇੰਨਾ ਡਰ ਗਈ ਸੀ। ਅਤੇ ਫਾਈਨਲੀ ਆਇਆ ਉਹ ਟਾਈਮ ਜਦੋਂ ਬੱਚਿਆਂ ਨੂੰ ਡਿਸਚਾਰਜ ਕਰ ਦਿੱਤਾ ਗਿਆ। ਇਹਨਾਂ ਨੂੰ ਲੈ ਕੇ ਜਾ ਰਹੇ ਹਾਂ ਘਰੇ ਅਤੇ ਬਹੁਤ ਖੁਸ਼ ਹਾਂ, ਬਹੁਤ ਜ਼ਿਆਦਾ। ਇਸ ਟਾਈਮ ਦੇ ਵਿੱਚ ਜਿਹੜੀ ਮੈਂ ਵੀਡੀਓ ਰਿਕਾਰਡ ਕੀਤੀ ਆ, ਮਤਲਬ ਆਲਮੋਸਟ ਛੇ ਸੱਤ ਦਿਨਾਂ ਬਾਅਦ ਘਰ ਆਏ ਅਤੇ ਬੱਚੇ ਥੋੜ੍ਹਾ ਟੀ ਵੀ ਦੇਖ ਕੇ ਇੰਜੋਏ ਵੀ ਕਰਨ ਲੱਗੇ ਘਰ ਆਉਂਦੇ ਹੀ। ਕੁਛ ਤਾਂ ਬੱਚੇ ਇੱਦਾਂ ਵੀ ਬਿਮਾਰ ਹੋ ਜਾਂਦੇ ਆ ਹੋਸਪਿਟਲ ਦੇ ਵਿੱਚ ਮਾਹੌਲ ਦੇਖ ਕੇ, ਹੋਸਪਿਟਲ ਦੇ ਵਿੱਚ ਹੋਰ ਪੇਸ਼ੈਂਟਸ ਨੂੰ ਦੇਖ ਕੇ ਡਰ ਜਾਂਦੇ ਨੇ। Take care of your babies and do subscribe to my YouTube channel.